ਤ੍ਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਗੰਨਾ ਕਾਸ਼ਤਕਾਰਾਂ ਨੂੰ ਸਸ਼ਕਤ ਬਣਾਉਣ ਦੇ ਲਈ ਇਤਿਹਾਸਕ ਕਦਮ ਚੁੱਕਿਆ ਗੰਨਾ ਕਿਸਾਨਾਂ ਨੂੰ ਵੱਡਾ ਤੋਹਫਾ ਦਿੰਦੇ ਹੋਏ ਗੰਨੇ ਦੀ ਫਸਲ ਦਾ ਭਾਅ ਵਧਾ ਕੇ 401 ਰੁਪਏ ਪ੍ਰਤੀ ਕਿਲੋ ਕਰ ਦਿੱਤਾ ਪੰਜਾਬ ਹੁਣ ਦੇਸ਼ ਚ ਗੰਨੇ ਦਾ ਸਭ ਤੋਂ ਵੱਧ ਭਾਅ ਦੇਣ ਵਾਲਾ ਸੂਬਾ ਬਣ ਗਿਆ ਮੈਂ ਕਹਾਂ ਵੀ 391 ਆ 401 ਕਰ ਦਿੱਤਾ 10 ਰੁਪਏ ਵਧਾ ਕੇ ਇਸ ਵਕਤ ਦੇਸ਼ ਦਾ ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ ਚ ਪੰਜਾਬ ਸਰਕਾਰ ਵੱਲੋਂ ਹੁਣ ਤੱਕ ਗੰਨਾ ਕਿਸਾਨਾਂ ਨੂੰ 764 ਕਰੋੜ 99 ਲੱਖ ਰੁਪਏ ਦਾ ਭੁਗਤਾਨ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਤਿਹਾਸਕ ਫੈਸਲੇ ਅਸਧਕਾ ਹੀ ਸਾਲ 2024-25 ਚ ਗੰਨੇ ਦੀ ਕਾਸ਼ਤ ਅਧੀਨ ਖੇਤਰਫਲ 54302 ਤੋਂ ਵੱਧ ਕੇ 56391 ਹੈਕਟੇਅਰ ਹੋ ਗਿਆ ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਟਾਲਾ ਦੀ ਸਹਿਕਾਰੀ 슈ਗਰ ਮਿਲ ਦੇ ਵਿੱਚ 3500 TCD ਸਮਰੱਥਾ ਦੇ ਪਲਾਂਟ ਅਤੇ ਬਾਇਓ ਸੀएनजी ਪਲਾਂਟ ਦੀ ਸ਼ੁਰੂਆਤ ਕਰਕੇ ਇਲਾਕੇ ਦੇ ਕਿਸਾਨਾਂ ਨੂੰ ਵੱਡੀ ਸੁਗਾਤ ਦਿੱਤੀ। ਇਸ ਪਲਾਂਟ 'ਚ ਸਭ ਤੋਂ ਅਤ ਆਧੁਨਿਕ ਤਕਨੀਕ ਦਾ ਇਸਤੇਮਾਲ ਕੀਤਾ ਗਿਆ ਹੈ। ਖਾਸ ਤੌਰ ਤੇ ਪਟਾਲਾ ਦੇ ਗੰਨਾ ਕਾਸ਼ਤਕਾਰਾਂ ਲਈ ਪਰਾਵੱਟਾ ਦਿਨ ਹੈ ਜਿਹੜੀ ਸਹਿਕਾਰੀ ਖੰਡ ਮੇਲਾ ਹੈ ਉਹਦੇ ਵਿੱਚ 14 ਮੈਗਾਵਾਟ ਦਾ ਬਿਜਲੀ ਦਾ ਕੋ ਜਨਰੇਸ਼ਨ ਪਲਾਂਟ ਦਾ ਟਕਟਨ ਹੋਇਆ ਔਰ ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ ਉਹ ਪਟਾੜੇ ਲਈ ਗਈ 35 ਲੱਖ ਕੁੰਟਲ ਕੰਨਾ ਪੀੜਨ ਦਾ ਟੀਚਾ ਧਰਮ ਸਨਮਾਨ ਜੋ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਸਰੂ ਮਨਸੂਰ ਗੁਰੂ ਗੋਬਿੰਦ ਸਿੰਘ ਈਜ ਦੀ ਮਨਜੂਰ ਗੁਰੂ ਗੋਬਿੰਦ ਸਿੰਘ ਸਾਹਿਬੇ ਕਮਾਲ ਬਾਦਸ਼ਾਹ ਦਰਵੇਸ਼ ਅਮਰਤ ਕੇ ਦਾਤੇ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਸਮੁੱਚੀ ਹੀ ਖਾਲਸਾ ਪੰਥ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਇਹਨਾਂ ਗੁਰਮਤ ਸਮਾਗਮਾਂ ਦੀ ਆਰੰਭਤਾ ਹੋਈ ਹੈ ਜਿੱਥੇ ਸ਼੍ਰੀ ਆਖੰਡਕਾਰ ਸਾਹਿਬ ਜੀ ਦੀ ਅਮਰਤੋਲੇ ਰੰਭਤਾ ਹੋਈ ਉਸ ਤੋਂ ਉਪਰੰਤ ਸਾਰੇ ਹੀ ਸਕੂਲਾਂ ਕਾਲਜਾਂ ਦੇ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਭਾਸ਼ਣ ਮੁਕਾਬਲੇ ਦਸਤਾਰ ਮੁਕਾਬਲੇ ਪ੍ਰਸ਼ਨੋਤਰੀ ਮੁਕਾਬਲੇ ਇਹ ਸਾਰੇ ਮੁਕਾਬਲੇ ਇੱਥੇ ਕਰਾਏ ਗਏ ਜਿਨ੍ਹਾਂ ਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਬੱਚਿਆਂ ਨੇ ਭਾਗ ਲਿਆ तकरीबन 18 ਸਕੂਲਾਂ ਦੇ ਬੱਚਿਆਂ ਨੇ ਇਹਨਾਂ ਸਾਰੇ ਸਮਾਗਮ ਵਿੱਚ ਭਾਗ ਲਿਆ ਤੇ ਬਹੁਤ ਹੀ ਵੱਡੀ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਕਿਉਂਕਿ ਇਹ ਬੱਚੇ ਸਾਡੀ ਕੌਮ ਦਾ ਸਰਮਾਇਆ ਹੈ ਤੇ ਇਹਨਾਂ ਦੇ ਵਿੱਚ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਗੁਰ ਇਤਿਹਾਸ ਗੁਰ ਇਤਿਹਾਸ ਦੇ ਨਾਲ ਸੰਬੰਧਿਤ ਜਿੰਨੇ ਸਥਾਨ ਉਹਨਾਂ ਦਾ ਇਤਿਹਾਸ ਜਿਹੜਾ ਇਹਨਾਂ ਵਿੱਚ ਸਿਰਜਿਆ ਜਾਣਾ ਬੜੀ ਜ਼ਰੂਰੀ ਗੱਲ ਹੈ ਸੋ ਸ਼੍ਰੋਮਣੀ ਗੁਰਦਵਾਰ ਪ੍ਰਬੰਧਕ ਕਮੇਟੀ ਵੱਲੋਂ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਹਲੋ ਜੇ ਸਮਾਗਮ ਕਰਾਇਆ ਗਿਆ ਇਹਨਾਂ ਸਮਾਗਮ ਵਿੱਚ ਇਹਨਾਂ ਬੱਚਿਆਂ ਨੇ ਭਾਗ ਲਿਆ ਜਿੱਥੇ ਦਸਤਾਰ ਮੁਕਾਬਲੇ ਹੋਏ ਉਹਦੇ ਵਿੱਚ ਬਹੁਤ ਸੋਹਣੀਆਂ ਦਸਤਾਰਾਂ ਬੱਚਿਆਂ ਨੇ ਸਜਾਈਆਂ ਤੇ ਉਹਨਾਂ ਨੂੰ ਪਹਿਲਾ ਦੂਜਾ ਤੇ ਤੀਜਾ ਇਨਾਮ ਉਹਨਾਂ ਨੂੰ ਵੀ ਕੱਢਿਆ ਗਿਆ ਦਸਤਾਰ ਗੁਰੂ ਸਾਹਿਬ ਜੀ ਦਾ ਤਾਜ ਹੈ ਤੇ ਇਸ ਤਾਜ ਨੂੰ ਇਹਨਾਂ ਬੱਚਿਆਂ ਨੇ ਬਰਕਰਾਰ ਰੱਖਣ ਵਾਸਤੇ ਬਹੁਤ ਸੁੰਦਰ ਸਜਾਇਆ ਉਥੇ ਗੁਰਬਾਣੀ ਕੰਠ ਮੁਕਾਬਲਾ ਕਿਉਂਕਿ ਮਹਾਰਾਜ ਨੇ ਸਾਨੂੰ ਸਿੱਖੋ ਸੁਣੋ ਸਿੱਖ ਇਹ ਮੇਰੀ ਬਾਣੀ ਪੜੋ ਸੁੱਧ ਘਰ ਕੇਰੀ ਪੜੇ ਮਹਾਤਮ ਲਹੇ ਬਸਾਲਾ ਹਲਤ ਪਲਤ ਮੈਂ ਹੋਹੀ ਨਿਹਾਲਾ ਦਾ ਬਚਨ ਕੀਤਾ ਹੈ ਤੇ ਬੱਚਿਆਂ ਦੇ ਵਿੱਚ ਬੜਾ ਹੀ ਭਾਵਨਾ ਸੀ ਕਿ ਗੁਰਬਾਣੀ ਕੰਠ ਮੁਕਾਬਲੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਆਸਾ ਦੀ ਕੰਠ ਕਿਸੇ ਨੂੰ ਸੁਖਮਨੀ ਸਾਹਿਬ ਦਾ ਪਾਠ ਨਿਤਨੇਮ ਸਾਹਿਬ ਜੀ ਜਾਂ ਸੱਤੇ ਬਾਣੀਆਂ ਕੰਠ ਤੇ ਬੜੇ ਪਿਆਰ ਦੇ ਨਾਲ ਉਹਨਾਂ ਨੇ ਬਾਣੀ ਸਰਵਣ ਕਰਾਈ ਉਹਨਾਂ ਬੱਚਿਆਂ ਦਾ ਮਾਣ ਵਧਾਉਣ ਵਾਸਤੇ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਉਹਨਾਂ ਨੂੰ ਵੀ ਇਨਾਮ ਦਿੱਤੇ ਗਏ ਉਥੇ ਹੀ ਭਾਸ਼ਣ ਮੁਕਾਬਲਾ ਕਵਿਸ਼ਰੀ ਮੁਕਾਬਲਾ ਇਹਦੇ ਵਿੱਚ ਵੀ ਤੇ ਪ੍ਰਸ਼ਨੋਤਰੀ ਮੁਕਾਬਲੇ ਪ੍ਰਸ਼ਨੋਤਰੀ ਮੁਕਾਬਲੇ ਵਿੱਚ ਤੇ ਬਹੁਤ ਹੀ ਕਠਨ ਸਵਾਲ ਸਨ ਜਿਹੜੇ ਕਿ ਆਮ ਜਦੋਂ ਕੋਈ ਇਨਸਾਨ ਸੁਣਦਾ ਹੈ ਤੇ ਉਹ ਵੀ ਇਸ ਗੱਲ ਤੋਂ ਬੜਾ ਜਿਹੜਾ ਹੈ ਉਹ ਭਾਵਕ ਹੁੰਦਾ ਵੀ ਐਸੇ ਸਵਾਲ ਗੁਰ ਇਤਿਹਾਸ ਦੇ ਵਿੱਚ ਉਹਨਾਂ ਬੱਚਿਆਂ ਨੇ ਤਿੰਨ ਚਾਰ ਦਿਨਾਂ ਵਿੱਚ ਐਡੀ ਵੱਡੀ ਮਿਹਨਤ ਕਰਕੇ ਉਹਨਾਂ ਬਹੁਤ ਕਠਨ ਸਵਾਲਾਂ ਦੇ ਜਵਾਬ ਦਿੱਤੇ ਉਹਨਾਂ ਬੱਚਿਆਂ ਦਾ ਵੀ ਮਾਣ ਤਾਣ ਜਿਹੜਾ ਸੀ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਵਧਾਇਆ ਗਿਆ ਇਸ ਕਰਕੇ ਇਹ ਸਮਾਗਮ ਅੱਜ ਹੋਏ ਨੇ ਬੜੇ ਸਫਲਪੂਰਵਕ ਇਸ ਸਮਾਗਮ ਸਮਾਪਤ ਹੋਏ ਨੇ ਅੱਜ ਦੇ ਪਹਿਲੇ ਦਿਨ ਦੇ ਇਹਦੇ ਵਾਸਤੇ ਜਿੱਥੇ ਸਾਰੇ ਬੱਚਿਆਂ ਨੂੰ ਵਧਾਈ ਸਾਰੇ ਸਮੁੱਚੇ ਖਾਲਸਾ ਪੰਥ ਨੂੰ ਵਧਾਈ ਉਥੇ ਉਹਨਾਂ ਦੇ ਮਾਤਾ ਪਿਤਾ ਨੂੰ ਟੀਚਰ ਸਹਿਬਾਨਾਂ ਨੂੰ ਸਕੂਲਾਂ ਦੇ ਪ੍ਰਿੰਸੀਪਲ ਸਹਿਬਾਨ ਅਧਿਆਪਕ ਸਹਿਬਾਨ ਸਭਨਾਂ ਨੂੰ ਵਧਾਈ ਹੈ ਤੇ ਐਸੇ ਸਮਾਗਮ ਜਿਹੜੇ ਹਨ ਉਹ ਜ਼ਰੂਰੀ ਹਨ ਕਿ ਸਾਡੇ ਬੱਚਿਆਂ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਇਹ ਗਿਆਨ ਭਰਪੂਰ ਹੋ ਸਕੇ ਸੋ ਸਾਰੇ ਸੋਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਜਿਹੜਾ ਅੱਜ ਦਾ ਮੁਕਾਬਲਿਆਂ ਦਾ ਦੌਰ ਚੱਲਿਆ ਬੱਚਿਆਂ ਦਾ ਇਸ ਦੇ ਵਿੱਚ ਦਸਤਾਰ ਦੇ ਮੁਕਾਬਲੇ ਉਸ ਤੋਂ ਬਿਨਾ ਆਪਣੇ ਇਤਿਹਾਸ ਦੇ ਮੁਕਾਬਲੇ ਕੁਰਬਾਨੀ ਕੰਠ ਦੇ ਮੁਕਾਬਲੇ ਹੋਰ ਬਹੁਤ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ ਬੱਚਿਆਂ ਦਾ ਬਹੁਤ ਧੰਨਵਾਦ ਹੈ ਠੰਡ ਵਿੱਚ ਆ ਕੇ ਉਹਨਾਂ ਨੇ ਬਹੁਤ ਵੱਡਾ ਇੱਥੇ ਸਾਥ ਦਿੱਤਾ ਬੱਚਿਆਂ ਵਿੱਚ ਬਹੁਤ ਅੱਛਾ ਸੀ ਕਿ ਕਿ ਬੱਚਿਆਂ ਦੇ 10 10 12 12 ਬਾਣੀਆਂ ਕੰਠ ਸੰਨ ਇਹ ਉਹਨਾਂ ਤੇ ਗੁਰੂ ਦੀ ਬਖਸ਼ਿਸ਼ ਹੈ ਜਿਹੜਾ ਇਹ ਪ੍ਰੋਗਰਾਮ ਹੈ ਇਸ ਤਰ੍ਹਾਂ ਗੁਰੂ ਸਾਹਿਬਾਂ ਦੇ ਜਿਹੜਾ ਜਨਮ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨਾਇਆ ਜਾ ਰਿਹਾ ਹੈ ਉਸ ਦੀ ਸਤਮੀ ਦਾ ਉਹਨੂੰ ਸਮਰਪਿਤ ਕੀਤਾ ਗਿਆ ਹੈ ਬੱਚਿਆਂ ਦਾ ਜਿਹੜੇ ਮੁਕਾਬਲੇ ਕਰਾਉਣ ਦਾ ਮਕਸਦ ਹੈ ਬੱਚਿਆਂ 'ਚ ਸਿੱਖੀ ਭਾਵਨਾ ਵਧੇ ਜਾਂ ਉਹਨਾਂ 'ਤੇ ਮੁਕਾਬਲਾ ਹੁੰਦਾ ਹੈ ਉਹਨਾਂ ਨੂੰ ਆਪਣੇ ਸਿੱਖ ਤੋਂ ਜਾਨੂ ਹੁੰਦੇ ਆ ਸਾਰੇ ਬੱਚਿਆਂ ਦਾ ਸਾਰੇ ਮਾਪਿਆਂ ਦਾ ਸਾਰੇ ਟੀਚਰ ਸਾਹਿਬਾਨਾਂ ਦਾ ਇੰਨੀ ਥਾਂ ਦੇ ਵਿੱਚ ਵੀ ਤੇ ਪਹੁੰਚਣ ਤੇ ਮੁਕਾਬਲੇ ਵਿੱਚ ਸਾਲਾਂ ਤੇ ਬਹੁਤ-ਬਹੁਤ ਧੰਨਵਾਦ ਜੀ ਹੈ ਉਹਨਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਹਰ ਇੱਕ ਸਾਲ ਹੀ ਜਿਹੜਾ ਹੈ ਸ੍ਰੀ ਗੁਰਗ੍ਰੰਥ ਸਾਹਿਬ ਜੀ ਦਾ ਵਰਕ ਪਰਬ ਹੋਇਆ ਹੁੰਦਾ ਇਹਨੂੰ ਸਮਰਪਿਤ ਦੇ ਮੁਕਾਬਲੇ ਕਰਵਾਇਆ ਜਾਇਆ ਕਰਨਗੇ ਇਸ ਤੋਂ ਇਲਾਵਾ ਜਿਹੜਾ ਇੱਥੇ ਗੁਰੂ ਸਾਹਿਬਾਂ ਨੇ ਆਪਣੇ ਸ੍ਰੀ ਗੁਰਗ੍ਰੰਥ ਸਾਹਿਬ ਜੀ ਦਾ ਸਤੂਰਨ ਦਾ ਇੱਥੇ ਕੀਤਾ ਸੀਗਾ ਉਹ ਦਿਨ ਨੂੰ ਮਨਾਉਣ ਦੇ ਉੱਤੇ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਇਆ ਜਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਅੱਜ ਕੀ ਨਾਮ ਹੈ ਰਮਦੀਪ ਸਿੰਘ ਜੀ ਕੀ ਕਹਿਣਾ ਚਾਹੁੰਗੇ ਕਿੱਥੋਂ ਆਏ ਹੋ ਅੱਜ ਕਿੱਥੇ ਪਾਰਟਿਸਪੇਟ ਕੀਤਾ ਅਸੀਂ ਕੋਟਸ਼ਮੀਰ ਮੋਤਾਸੁੰਦਰੀ ਪਬਲਿਕ ਸਕੂਲ ਵੱਲੋਂ ਆਏ ਆ ਜੀ ਇੱਥੇ ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਪ੍ਰੋਗਰਾਮ ਸੀ ਕਵਿਸ਼ਰੀ ਮੁਕਾਬਲੇ ਸੀ ਤੇ ਸਾਡੀ ਸੈਕਿੰਡ ਪੋਜੀਸ਼ਨ ਆਈ ਹੈ ਜੀ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਸਾਨੂੰ ਹੋਰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਜਿਵੇਂ ਕਿ ਸਾਨੂੰ ਪ੍ਰਾਲਾ ਮੰਨ ਰਿਹਾ ਜੀ ਹੋਰ ਵੀ ਇਹ ਜੇ ਮੁਕਾਬਲੇ ਸ਼੍ਰੋਮੀ ਕਮੇਟੀ ਦੇ ਅੱਗੇ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਹੋ ਜਿਹੇ ਮੁਕਾਬਲੇ ਹਰ ਇੱਕ ਥਾਂ ਤੇ ਹੋਣੇ ਚਾਹੀਦੇ ਨੇ ਬਹੁਤ ਵਧੀਆ ਸੰਗਤ ਦਸਤ ਬੰਨਿਆ ਸਹਿਯੋਗ ਮਿਲਿਆ ਸਾਨੂੰ ਬਹੁਤ ਹੀ ਵਧੀਆ ਲੱਗਿਆ ਇੱਥੇ ਕਿੰਨੇ ਪਾਸਿਆਂ ਮੁਕਾਬਲੇ ਸੀ ਕਾਫੀ ਸਕੂਲਾਂ ਦੇ ਬੱਚੇ ਆਏ ਹੋ ਇੰਸਕੇ ਹਾਂਜੀ ਬਹੁਤ ਫਸਮੇ ਮੁਕਾਬਲੇ ਹੋਏ ਨੇ ਦੇਖਿਆ ਜਾਵੇ ਤਾਂ ਦਸਤਾਰ ਦਾ ਮੁਕਾਬਲਾ ਸਾਰਿਆਂ ਨੂੰ ਜਿਆਦਾ ਫਸਮਾ ਸੀ ਕਿਉਂਕਿ ਸਾਰੇ ਬੱਚੇ ਹੀ ਬਹੁਤ ਸੋਹਣੀ ਦਸਤਾਰ ਸਜਾਉਂਦੇ ਹਨ ਤੇ ਗੌਂਦ ਦਾ ਮੁਕਾਬਲਾ ਵੀ ਬਹੁਤ ਫਸਮਾ ਸੀਗਾ ਬਾਕੀ ਜੀ ਬਹੁਤ ਵਧੀਆ ਹੋਏ ਹੈ ਕਿ ਸਾਰੇ ਮੁਕਾਬਲੇ ਗੁਰੂ ਸਾਹਿਬ ਨੇ ਮਿਹਰ ਕੀਤੀ ਹੈ ਸਾਰਿਆਂ ਤੇ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਸਾਡੇ ਤੇ ਐਵੇਂ ਮਿਹਰ ਪਰ ਹੱਥ ਰੱਖਣ ਤੇ ਹਰੇਕ ਬੱਚੇ ਨੂੰ ਇੱਥੇ ਆ ਕੇ ਕੁਝ ਨਾ ਕੁਝ ਕਰਨਾ ਚਾਹੀਦਾ ਪਾਰਟਿਸਪੇਟ ਕਰਨਾ ਚਾਹੀਦਾ ਵਧੀਆ ਲੱਗਦਾ ਹੈ। ਹਾਂ। ਕਿਹਨਾ ਹਟਾ? ਰਾਜਪਤ ਸਿੰਘ ਜੀ। ਸਰ ਜੀ ਕੀ ਕਹਿਣਾ ਚਾਹੋਗੇ ਮੁਕਾਬਲੇ ਹੋਇਆ ਕਿਸ ਤਰ੍ਹਾਂ ਲੱਗਿਆ? ਕਿਸ ਤਰ੍ਹਾਂ ਦੇ ਮੁਕਾਬਲੇ ਜਿਹੜੇ ਕਰਾਇਆਗੇ? ਮੈਂ ਇਹ ਮੁਕਾਬਲੇ ਵਿੱਚ ਫਸਟ ਆਇਆ ਜੀ। ਇਹਦੇ ਮੁਕਾਬਲੇ ਹੋਰ ਜੋ ਹੋਰ ਹੋਣੇ ਚਾਹੀਦੇ ਹਨ ਜੀ ਤੇ ਇਹ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਚਾਹੀਦਾ ਹੈ ਜੀ। ਕਿ ਕਿਸ ਮੁਕਾਬਲੇ 'ਚ ਭਾਗ ਲਿਆ ਸੀ ਕੀ ਤੁਹਾਨੂੰ ਪੁੱਛਿਆ ਗਿਆ? ਅਸੀਂ ਅਸੀਂ ਜੀ ਗੁਰਵਾਨੀ ਵਿੱਚ ਭਾਗ ਲਿਆ ਸੀ ਜੀ। ਅਸੀਂ ਫਸਟ ਸਾਡੀ ਪ੍ਰਾਸਟ ਵੜੀ ਸੁਣਾਈ ਹੈ ਜੀ। ਕਿੰਨੀਆਂ ਬਾਣੀਆਂ ਤੁਹਾਡੇ ਮੂੰਹ ਜਵਾਨੀ ਚਾਹਦੇ 14 ਜੀ ਮਾਨ ਸਿੰਘ ਜੀ ਮੈਂ ਕੀ ਕਹਿਣਾ ਚਾਹੁੰਦਾ ਕਿ ਕਿੱਥੇ ਪਾਵਾਂ ਇਸ ਤਰ੍ਹਾਂ ਦੀ ਪੀਕੋ ਦੇ ਅੱਜ ਇੱਥੇ ਦੰਦਾਂ ਸਹਿਰ ਦੰਦਾਂ ਸਹਿਰ ਦੇ ਨੇੜੇ ਬਾਬਾ ਵੀਰ ਸਿੰਘ ਧੀਰ ਸਿੰਘ ਗੁਰਦੁਆਰਿਆਂ ਵਿੱਚ ਦਸਤਾਰਕੰਤ ਇਹ ਦਸਤਾਰ ਮੁਕਾਬਲੇ ਹੋਏ ਸੀ ਮੈਂ ਇੱਥੇ ਪਹਿਲੀ ਵਾਰ ਭਾਗ ਲਿਆ ਇੱਥੇ ਮੇਰੀ ਪਹਿਲੀ ਪੋਜੀਸ਼ਨ ਆਈ ਹੈ ਇਸ ਤਰ੍ਹਾਂ ਦੀ ਦਸਤਾਰ ਸਜਾਉਣੇ ਕਿਵੇਂ ਸੌਂਪਿਆ ਘਰੇ ਵੀ ਸਜਾਉਂਦੇ ਰਹਿਣ ਮਨ ਸ਼ੁਰੂਤੋਂ ਬਨਾਨੀ ਨਹੀਂ ਹੁੰਦੀ ਮੇਰੇ ਪਾਪਾ ਬੰਦੇ ਸੀ ਮੇਰੇ ਪੱਗ ਤੇ ਉਦੋਂ ਬਾਅਦ ਚ ਮੈਂ ਖੁਦ ਬਨਣੇ ਸਿੱਖੀ